ਅੱਛਾ ਬਾਈ, ਫਿਰ ਇਸ ਆਮ ਬੰਦੇ ਦਾ ਜੀਵਨ ਦਾ ਸਫ਼ਰ ਕਿੱਥੋਂ ਸ਼ੁਰੂ ਹੁੰਦਾ?
ਮੈਂ ਖੇਤੀਬਾੜੀ ਤੋਂ, ਕੁੱਲ ਦੁਨੀਆ ਦੀ ਸ਼ੁਰੂਆਤ ਖੇਤੀਬਾੜੀ ਤੋਂ ਹੋਈ ਹੈ।
ਤੇ ਨਹੀਂ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ ਥੋੜ੍ਹਾ ਜਿਹਾ?
ਤੇ ਮੇਰਾ ਪਿੰਡ ਸੈਦੇ ਵਾਲਾ, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ, ਅਤੇ ਖੇਤੀਬਾੜੀ ਦਾ ਪਰਿਵਾਰ, ਅਤੇ ਸਧਾਰਨ ਖੇਤੀਬਾੜੀ, ਉਹੀ ਚਾਰ ਪੰਜ ਕਿੱਲਿਆਂ ਵਾਲੇ ਜ਼ਿਮੀਂਦਾਰ, ਜ਼ਮੀਨ ਠੇਕੇ ਲੈ ਕੇ ਨਾਲ ਖੇਤੀ ਕਰਦੇ ਸੀ।
ਅੱਛਾ। ਹੂੰ ਹੂੰ ਹੂੰ
ਅਤੇ ਛੋਟੇ ਹੁੰਦੇ ਤੋਂ ਲੈ ਕੇ ਹੀ ਡੈਡੀ ਨੇ ਮੈਨੂੰ ਆਪਦੇ ਨਾਲ ਰੱਖਿਆ, ਹੱਥੀਂ ਕੰਮ ਨਾਲ, ਕਿਉਂਕਿ ਨਰਮੇ ਵਾਲਾ ਮਾਨਸਾ ਜ਼ਿਲ੍ਹਾ, ਹੁਣ ਤਾਂ ਚਲੋ ਝੋਨਾ ਲੱਗਣ ਲੱਗ ਗਿਆ, ਤਾਂ ਹੱਥੀਂ ਨਰਮਾ ਗੁੱਡ ਕੇ ਸਾਰੇ ਕੰਮ ਆਪ ਕਰਨੇ, ਕਣਕ ਵੱਢਣ ਤੱਕ ਵੀ, ਅਤੇ ਆੜ੍ਹਤੀਏ ਨਾਲ ਜਾ ਕੇ ਹਿਸਾਬ ਕਰਨ ਵਾਲਾ ਕੰਮ ਵੀ ਮੈਂ ਜਾ ਕੇ ਹੁੰਦਾ ਸੀ, ਵੀ ਬਾਪੂ ਕਹਿੰਦਾ ਵੀ ਦੇਖ ਇੰਨਾ ਕਰਜ਼ਾ ਵੱਧ ਗਿਆ ਹੁਣ।
ਹੂੰ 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 ਹੂੰ
ਤਾਂ ਉਹ ਖੇਤੀਬਾੜੀ ਦੇ ਵਿੱਚੋਂ ਨਾਲ ਨਾਲ ਚਲੋ ਪੜ੍ਹਾਈ ਦੇ ਵਿੱਚ ਮੈਂ ਸ਼ੁਰੂ ਤੋਂ ਹੀ ਇੱਕ ਮੇਰੇ ਅੰਦਰ ਚੇਟਕ ਹੈਗੀ ਸੀ, ਵਧੀਆ ਇੰਟੈਲੀਜੈਂਟ ਸੀ ਮੈਂ।
ਹੂੰ
ਤਾਂ ਮੇਰਾ ਜ਼ਿਆਦਾ ਜਿੰਨੀ ਵੀ ਡਿਵੈਲਪਮੈਂਟ ਹੈ ਜਾਂ ਜੇ ਅੱਜ ਵੀ ਮੈਂ ਜੁੜਿਆ ਹੋਇਆ, ਤਾਂ ਉਹ ਮੈਨੂੰ ਇਹ ਲੱਗਦਾ ਵੀ ਖੇਤੀਬਾੜੀ ਕਰਕੇ ਹੀ ਸਾਰਾ ਕੁਛ, ਲਿਖਣ ਤੋਂ ਲੈ ਕੇ ਨਾਟਕ ਤੱਕ ਦਾ ਪ੍ਰੋਸੈਸ ਹੈ, ਕਿਉਂਕਿ ਖੇਤੀਬਾੜੀ ਨਾਲ ਸਾਡੀ ਕਿਰਤ ਜੁੜੀ ਹੈ, ਉਹਦੇ 'ਚੋਂ ਅਸੀਂ ਕਮਾਉਂਦੇ ਸੀ, ਉਹਦੇ 'ਚ ਸਾਡੇ ਖਰਚੇ ਹੁੰਦੇ ਸੀ, ਉਹਦੇ 'ਚੋਂ ਸਾਡਾ ਰਿਜ਼ਕ ਚੱਲਦਾ ਸੀ, ਉਹਦੇ 'ਚ ਥੋੜ੍ਹਾਂ ਵੀ ਸੀ, ਤੰਗੀਆਂ ਵੀ ਸੀ, ਦਿੱਕਤਾਂ ਵੀ ਸੀ, ਫੀਸਾਂ ਭਰਨੀਆਂ ਵੀ ਔਖੀਆਂ ਹੁੰਦੀਆਂ ਸੀ।
ਹੂੰ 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 ਹੂੰ
ਅਤੇ ਫਿਰ ਉਮੀਦ ਕਿਹਦੇ 'ਤੇ ਹੁੰਦੀ ਸੀ? ਖੇਤੀਬਾੜੀ ਤੋਂ ਹੁੰਦੀ ਸੀ ਵੀ ਚੱਲ ਯਾਰ ਚਾਰ ਕਿੱਲੇ ਠੇਕੇ ਲੈ ਲੈਂਦੇ ਹਾਂ।
ਹੂੰ ਹੂੰ
ਅਤੇ ਮਤਲਬ ਉਹ ਸਾਰੇ ਦੁੱਖ ਸੁੱਖ 'ਚੋਂ ਜਿਹੜੇ ਰਿਸ਼ਤੇ ਨਾਤੇ ਵੀ ਸੀ ਉਹ ਵੀ ਖੇਤੀਬਾੜੀ ਨਾਲ, ਜੇ ਦਿਹਾੜੀ ਬੰਦੇ ਨੂੰ ਕਿਸੇ ਨੂੰ ਕੰਮ 'ਤੇ ਲੈ ਕੇ ਆਉਣਾ, ਕਿਸੇ ਦੇ ਨਾਲ ਵਿਚਰਨਾ, ਸਾਰਾ ਕੁਛ ਲੈਣ ਦੇਣ ਸਾਰਾ ਉਹ ਵੀ ਉਹਦੇ ਨਾਲ ਜੁੜਿਆ ਸੀ।
ਹੂੰ ਹੂੰ
ਤਾਂ ਮਤਲਬ ਉਹ ਉਹਦੇ 'ਚੋਂ ਮੇਰੇ ਇੱਕ ਇੱਕ ਇਹ ਵੀ ਜਿਹੜੀ ਧਾਰਨਾ ਇਹ ਬਣੀ ਕਿ ਦੁਨੀਆ ਦਾ ਜਿਹੜਾ ਜਿੰਨੇ ਵੀ ਲੋਕ ਡਿਵੈਲਪ ਹੋਏ ਹੋਣਗੇ, ਉਹਨਾਂ ਦਾ ਦਿਮਾਗ ਜਿਹੜਾ ਵਧਿਆ ਫੁੱਲਿਆ ਹੋਣਾ, ਉਹ ਜਿਹੜਾ ਉਹਨਾਂ ਨੇ ਕੰਮ ਕੀਤਾ ਹੋਣਾ, ਜਿਹੜੇ ਕੰਮ ਨਾਲ ਉਹ ਵਾਸਤਾ ਰੱਖਦੇ ਹੋਣਗੇ, ਹੱਥੀਂ ਕਰਦੇ ਰਹੇ ਹੋਣਗੇ, ਉਹਨਾਂ ਦਾ ਸਾਰਾ ਗਿਆਨ, ਉਹਨਾਂ ਨੂੰ ਸੋਚਣ ਦਾ ਢੰਗ, ਉਹਨਾਂ ਦੇ ਕੰਮ ਕਰਨ ਦੇ ਤਰੀਕੇ, ਉਹਨਾਂ ਦੇ ਰਿਸ਼ਤੇ ਨਾਤੇ ਉਹਦੇ ਕਰਕੇ ਹੀ ਡਿਵੈਲਪ ਹੋਏ ਹੋਣਗੇ।
ਹੂੰ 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 ਕਿਰਤ ਨੇ ਬਣਾਇਆ ਲੋਕਾਂ ਨੂੰ।
ਮਤਲਬ ਇੱਦਾਂ ਲੱਗਦਾ ਮੈਨੂੰ। ਹਾਂ, ਕੰਮ ਕਰਨ ਦੀ ਜਿਹੜੀ ਆਦਤ ਹੈ ਜਾਂ ਉਹਨਾਂ ਦਾ ਸੁਭਾਅ ਹੈ ਜਿਹੜਾ
ਹੂੰ ਜਿਵੇਂ ਅਕਸਰ ਕਿਹਾ ਜਾਂਦਾ ਵੀ ਕਿਸੇ ਚੀਜ਼ ਦਾ ਉਦਘਾਟਨ ਕਰ ਕਮਲਾਂ ਨਾਲ ਕੀਤਾ, ਤੇ ਜ਼ਿੰਦਗੀ ਦਾ ਉਦਘਾਟਨ ਵੀ ਕਰ ਕਮਲਾਂ ਨੇ ਕੀਤਾ।
ਕਰ ਕਮਲਾਂ ਨਾਲ ਹੀ ਹੁੰਦਾ। ਹਾਂ,
ਤੇ ਬਈ ਪੰਜਾਬੀ ਯੂਨੀਵਰਸਿਟੀ ਕਿਵੇਂ ਆਉਣਾ ਹੋਇਆ ਤੁਹਾਡਾ?
ਮੈਂ ਅਸਲ 'ਚ ਗੁਰੂ ਨਾਨਕ ਕਾਲਜ ਦੇ ਵਿੱਚ ਪੜ੍ਹਦਾ ਸੀ। ਮੈਂ ਉਦੋਂ ਯੂਥ ਫੈਸਟੀਵਲ 'ਚ ਮੇਰਾ ਉਹਦੇ 'ਚ ਗੋਲਡ ਆਇਆ ਸੀ ਐਜ਼ ਐਕਟਰ।
ਹੂੰ ਹੂੰ
ਗੁਰਚਰਨ ਸਿੰਘ ਮੇਰੇ ਜਿਹੜੇ ਉਸਤਾਦ ਨੇ, ਉੱਥੇ ਨਾਟਕ ਕਰਾਉਣ ਗਏ ਸੀ, ਕੰਵਰ ਗਰੇਵਾਲ ਉਦੋਂ ਮਿਊਜ਼ਿਕ ਦਿੰਦੇ ਹੁੰਦੇ ਸੀ, ਤਾਂ ਮੈਂ ਗੀਤ ਲਿਖ ਲੈਂਦਾ ਹੁੰਦਾ ਸੀ।
ਹੂੰ ਹੂੰ ਹੂੰ
ਤਾਂ ਮੈਨੂੰ ਇਹਨਾਂ ਨੇ ਹੱਲਾਸ਼ੇਰੀ ਦਿੱਤੀ ਵੀ ਤੂੰ ਆਰਟਿਸਟ ਵਧੀਆ ਹੈ, ਐਕਟਰ ਵੀ ਠੀਕ ਹੈ, ਅਤੇ ਤੂੰ ਯਾਰ ਯੂਨੀਵਰਸਿਟੀ ਆ।
ਹੂੰ ਹੂੰ ਹੂੰ
ਅਤੇ ਮੇਰੇ ਘਰ ਵੀ ਜਾ ਕੇ ਆਏ ਸੀ, ਇਹਨਾਂ ਨੇ ਉਹ ਦੇਖਿਆ ਵੀ ਯਾਰ ਘਰ ਦੇ ਹਾਲਤ ਵੀ ਠੀਕ ਠੀਕ ਨੇ, ਵੀ ਇਹ ਮੁੰਡਾ ਮਤਲਬ ਸ਼ਾਇਦ ਉਹਨਾਂ ਦਾ ਕੋਈ ਖਿਆਲ ਸੀ, ਉਹਨਾਂ ਨੂੰ ਲੱਗਿਆ ਵੀ ਉਹ, ਮੈਂ ਗੱਲ ਮੰਨ ਲਈ ਉਹਨਾਂ ਦੀ, ਤਾਂ ਉਹਨਾਂ ਦੇ ਚੱਕਿਆ ਚਕਾਇਆ ਮੈਂ ਯੂਨੀਵਰਸਿਟੀ ਆ ਗਿਆ ਬਸ।
ਹੂੰ ਹੂੰ ਅੱਛਾ।
ਫਿਰ ਇੱਥੇ ਨਾਟਕ ਕਰਦੇ ਰਹੇ ਨਾਲ ਬਾਈ ਦੇ ਨਾਲ, ਜਰਨਲਿਜ਼ਮ ਦੀ ਪੜ੍ਹਾਈ ਕੀਤੀ, ਸੱਤ ਅੱਠ ਸਾਲ ਗਰੁੱਪ ਦੇ ਵਿੱਚ ਕੰਮ ਕੀਤਾ, ਫਿਰ ਬਾਈ ਬਾਹਰ ਚਲੇ ਗਏ।
ਹੂੰ ਹੂੰ ਹੂੰ
ਉਸ ਤੋਂ ਬਾਅਦ ਫਿਰ ਮੈਂ ਆਪਣਾ ਗਰੁੱਪ ਸ਼ੁਰੂ ਕਰ ਲਿਆ ਨਾਟਕ ਦਾ।
ਅੱਛਾ। ਤੇ ਗੀਤ ਫਿਰ ਲਿਖਦੇ ਸੀ, ਗਾਉਂਦੇ ਵੀ ਹੋ?
ਗੀਤ ਤਾਂ ਮੈਨੂੰ ਇਹ ਲੱਗਦਾ ਵੀ ਗੀਤ ਤਾਂ ਹਰ ਬੰਦੇ ਦੇ ਸੁਭਾਅ 'ਚ ਹੀ ਹੁੰਦਾ, ਉਹ ਕੋਈ ਬਾਥਰੂਮ 'ਚ ਖੜ੍ਹ ਕੇ ਗਾ ਲੈਂਦਾ।
ਤੇ ਤੇ ਫਿਰ ਆਪਾਂ ਗਾਈਏ ਕੋਈ, ਸੁਣਾਓਗੇ ਕੁਛ?
ਹਾਂ, ਮੈਂ ਗੀਤ ਤੁਹਾਨੂੰ ਸੁਣਾ ਦਿੰਦਾ। ਹਾਂ, ਮੇਰੇ ਦਿਮਾਗ 'ਚ ਚੱਲੀ ਜਾਂਦਾ ਸੀ। ਹਾਂ, ਅੰਮੀਏ ਨੀ ਅੰਮੀਏ ਨੀ ਦੱਸ ਕਿਹੜਾ ਬਾਗ ਸਾਡਾ, ਅੰਬੀਆਂ ਨੂੰ ਪਵੇ ਜਿੱਥੇ ਬੂਰ। ਦੱਸ ਕਿਹੜਾ ਖੇਤ ਜਿੱਥੇ ਪੀਲੇ ਪੀਲੇ ਫੁੱਲਾਂ ਉੱਤੇ ਮਿੰਨੀ ਮਿੰਨੀ ਪਵੇ ਮਾਏ ਪੂਰ। ਦੂਰੋਂ ਦੂਰੋਂ ਸੁਣਾ ਨੀ ਮੈਂ ਕੋਇਲ ਦੀ ਕੂਕ ਨੂੰ, ਦੂਰੋਂ ਦੂਰੋਂ ਸੁਣਾ ਨੀ ਮੈਂ ਕੋਇਲ ਦੀ ਕੂਕ ਨੀ, ਨੇੜੇ ਨੇੜੇ ਜਾਵਣੇ ਦੀ ਉੱਠਦੀ ਏ ਹੂਕ ਨੀ। ਲੰਬੜਾਂ ਦੇ ਬਾਗ ਜਦੋਂ ਕੋਇਲ ਨੂੰ ਲੱਭਾਂ ਜਾ ਕੇ, ਉਸੇ ਵੇਲੇ ਮਾਲੀ ਦੇਵੇ ਖੂਰ। ਅੰਮੀਏ ਨੀ ਅੰਮੀਏ ਨੀ ਦੱਸ ਕਿਹੜਾ ਬਾਗ ਸਾਡਾ, ਅੰਬੀਆਂ ਨੂੰ ਪਵੇ ਜਿੱਥੇ ਬੂਰ।
ਅੱਛਾ ਬਈ, ਅੰਬੀਆਂ ਨੂੰ ਬੂਰ ਪੈਣਾ ਬਹਾਰ ਦੀ ਜਿਹੜੀ ਇੱਕ ਸਿੰਬਲ ਹੈ, ਬਹਾਰ ਜਦੋਂ ਆਉਂਦੀ ਹੈ, ਉਵੇਂ ਜ਼ਿੰਦਗੀ ਨੂੰ ਬੂਰ ਪੈਣਾ ਵੀ ਜਿਹੜਾ ਹੈ ਉਹ ਜ਼ਰੂਰੀ ਹੈ।
ਬਹੁਤ ਜ਼ਰੂਰੀ ਹੈ, ਬੰਦੇ ਦੀ ਖਾਹਿਸ਼ ਹੁੰਦੀ ਹੈ ਵੀ ਕੋਈ ਵੀ ਬੰਦਾ ਜ਼ਿੰਦਗੀ ਦਾ ਵੀ, ਜਿਵੇਂ ਮੇਰੇ ਉਹਦੇ ਡਾਇਲਾਗ ਯਾਦ ਆਉਂਦਾ, ਕਹਿੰਦਾ ਵੀ ਉਹ ਕਹਿੰਦੀ ਵੀ ਭਗਤ ਸਿੰਘ ਜੀ ਨੂੰ ਜਦੋਂ ਹਨਾ ਬੜਾ ਪਿਆਰਾ ਡਾਇਲੋਗ ਹੁੰਦਾ, ਉਹ ਕਹਿੰਦਾ ਵੀ ਮਾਂ ਨੂੰ ਕਹਿੰਦਾ ਹੁੰਦਾ ਵੀ ਬੋਗਾ, ਕਹਿੰਦਾ ਯਾਰ ਵੀ ਤੂੰ ਇੰਨਾ ਨਿਰਮੋਹਾ ਕਿਉਂ ਹੋ ਗਿਆ, ਵੀ ਤੂੰ ਫਾਂਸੀ ਚੜ੍ਹਨ ਨੂੰ ਫਿਰਦਾ।
ਹੂੰ।
ਉਹ ਕਹਿੰਦਾ ਮੈਂ ਨਿਰਮੋਹਾ ਨਹੀਂ ਹੋਇਆ, ਦੇਖ ਮੈਨੂੰ ਜ਼ਿੰਦਗੀ ਨਾਲ ਮੋਹ ਹੈ। ਕਹਿੰਦਾ ਦੇਖ ਜ਼ਿੰਦਗੀ ਕਿੰਨੀ ਖੂਬਸੂਰਤ ਹੈ।
ਹੂੰ।
ਫਿਰ ਉਹਦੇ ਦੋਸਤਾਂ ਨੂੰ ਚਿੱਠੀ ਲਿਖਦਾ ਵੀ ਕਹਿੰਦਾ ਮੈਨੂੰ ਵੀ ਜ਼ਿੰਦਗੀ ਤੁਹਾਡੇ ਵਾਂਗੂ ਉਨੀ ਪਿਆਰੀ ਹੈ, ਮੇਰੀ ਵੀ ਜਿਉਣ ਦੀ ਉਨੀ ਤੁਹਾਡੇ ਵਾਂਗੂ ਤਾਂਘ ਹੈ।
ਹੂੰ।
ਪਰ ਉਹ ਕਹਿੰਦਾ ਵੀ ਵੈਣਾਂ ਦੇ ਰੁੱਤੇ ਹਾਸਿਆਂ ਨੂੰ ਫੁੱਲ ਨਹੀਂ ਲੱਗਦੇ ਹੁੰਦੇ।
ਹੂੰ
ਹਰ ਬੰਦਾ ਨਿੱਕੇ ਨਿੱਕੇ ਚਾਅ ਬੁਣਦਾ ਹੈ। ਇਹ ਕੁਦਰਤੀ, ਮਤਲਬ ਜਦੋਂ ਆਪਾਂ ਪੜ੍ਹਦੇ ਹਾਂ, ਫਿਲਾਸਫੀ ਪੜ੍ਹਦੇ ਹਾਂ, ਫਿਰ ਪਤਾ ਲੱਗਦਾ ਕਿ ਪੁੰਗਰਨਾ, ਨਵੇਂ ਨਵੇਂ ਖਿਆਲ ਆਉਣੇ, ਹਰ ਬੰਦਾ ਆਪਦੀ ਜ਼ਿੰਦਗੀ ਦੀ ਇੱਕ ਬੁਣਤਰ, ਇੱਕ ਜਲਾਹੇ ਵਾਂਗੂ ਆਪਦੀ ਜ਼ਿੰਦਗੀ ਦਾ ਕੱਪੜਾ ਬੁਣਦਾ ਨਾ, ਤਾਂ ਉਹ ਦੇਖਣਾ ਚਾਹੁੰਦਾ ਹੁੰਦਾ। ਇੱਕ ਰੁੱਖ ਨੂੰ ਬੀਜ ਕੇ ਅਸੀਂ ਕੋਈ ਬੱਚਾ ਵੀ ਛੋਟਾ ਜਿਹਾ ਰੁੱਖ ਲਾ ਤੇ ਰੋਜ਼ ਦੇਖਦਾ ਵੀ ਇਹ ਵੱਡਾ, ਉਹਦਾ ਉਹਦਾ ਦਿਲ ਹੁੰਦਾ ਵੀ ਅੱਛਾ ਕਦੇ ਇੱਕ ਫਲ ਲੱਗੂਗਾ, ਅਸੀਂ ਤੋੜ ਕੇ ਥੱਲੇ ਬਹਿ ਕੇ ਖਾਇਆ ਕਰਾਂਗੇ।
ਹੂੰ।
ਕੋਈ ਵੀ ਚੀਜ਼ ਅਸੀਂ ਕਰਦੇ ਹਾਂ, ਕੋਈ ਬੰਦਾ ਜਿਵੇਂ ਹੁਣ ਮੈਂ ਗੀਤ ਗਾਉਣਾ ਤਾਂ ਮੈਨੂੰ ਇਹ ਵੀ ਕਦੇ ਮੈਂ ਇਹ ਗੀਤ ਮਤਲਬ ਮੈਂ ਨਹੀਂ ਸੁਣੂੰਗਾ, ਹੋਰ ਵੀ ਬਹੁਤ ਸਾਰੇ ਸੁਣਨਗੇ। ਇੱਕ ਨਿੱਕਾ ਜਿਹਾ ਖਿਆਲ ਵੀ ਹੈ ਜਿਹੜਾ ਤੁਸੀਂ ਜਿਵੇਂ ਕਹਾਣੀ ਲਿਖੀ ਹੈ, ਜਦੋਂ ਤੁਸੀਂ ਲਿਖ ਰਹੇ ਹੋਵੋਗੇ ਤਾਂ ਤੁਹਾਨੂੰ ਲੱਗਿਆ ਹੋਣਾ ਵੀ ਯਾਰ ਕਦੇ ਕਹਾਣੀ ਛਪ ਕੇ ਕਿਸੇ ਬੰਦੇ ਦੇ ਹੱਥ 'ਚ ਹੋਊਗੀ, ਉਹ ਪੜ੍ਹੂਗਾ। ਇਹ ਅਸੀਂ ਫਲ ਪੱਕਦਾ ਦੇਖਣਾ ਚਾਹੁੰਦੇ ਹਾਂ ਜ਼ਿੰਦਗੀ ਦਾ। ਇਹੀ ਸਾਡੀ ਚਾਹਤ ਹੈ ਦੁਨੀਆ ਹਰ ਬੰਦੇ ਦੀ। ਤੇ ਲੜਾਈ ਵੀ ਇਹੀ ਹੈ ਕਿ ਸਾਰੀ ਦੁਨੀਆ ਕਹਿੰਦੀ ਹੈ ਵੀ ਇਹ ਕੈਨਵਸ ਹੈ, ਇਹ ਖੇਡਣ ਲਈ ਗਰਾਊਂਡ ਹੈ, ਜਾਂ ਕਹਿ ਲਓ ਕੁਝ ਵੀ ਹੈ, ਵੀ ਹਰ ਬੰਦਾ ਆਪਣੀ ਜ਼ਿੰਦਗੀ ਦੀ ਇੱਕ ਤਸਵੀਰ ਬਣਾਉਣਾ ਚਾਹੁੰਦਾ ਹੈ। ਮਸਲਾ ਇਹ ਹੈ ਵੀ ਕੁਛ ਕੀ ਲੋਕ ਕਿਉਂ ਤਸਵੀਰ ਬਣਾ ਲੈਂਦੇ ਆ, ਕੁਛ ਤਾਂ ਦੂਜੇ ਦੀਆਂ ਤਸਵੀਰਾਂ ਮਿਟਾ ਵੀ ਦਿੰਦੇ ਆ, ਤਸਵੀਰਾਂ ਨੂੰ ਬਰਬਾਦ ਵੀ ਕਰ ਦਿੰਦੇ ਆ, ਤਹਿਸ ਨਹਿਸ ਵੀ ਕਰ ਦਿੰਦੇ ਆ, ਕ੍ਰਸ਼ ਕਰ ਦਿੰਦੇ ਹੈਗੇ ਆ।
ਹੂੰ।
ਤੇ ਕੁਛ ਲੋਕ ਆਪਣੇ ਹਿੱਸੇ ਦੀ ਤਸਵੀਰ ਬਣਾਉਣਾ ਚਾਹੁੰਦੇ ਆ, ਇੱਕ ਛੋਟੀ ਜਿਹੀ ਤਸਵੀਰ ਬਣਾਉਣੀ ਹੁੰਦੀ ਕਿਸੇ ਨੇ, ਤੇ ਉਹਦੇ ਲਈ ਉਹਨਾਂ ਨੂੰ ਸਾਰੀ ਉਮਰ ਜਿਹੜਾ ਹੈਗਾ ਸੀ ਉਹ ਤਸਵੀਰ, ਜਿਵੇਂ ਉਹਨੇ ਕਿਹਾ ਸੀ ਸ਼ਿਵ ਕੁਮਾਰ ਬਟਾਲਵੀ ਨੇ ਕਿਹਾ, ਕਹਿੰਦਾ ਮੈਂ ਕੋਈ ਤਸਵੀਰ ਬਣਾਉਣਾ ਚਾਹੁੰਦਾ, ਉਹ ਬਣਦੀ ਨਹੀਂ ਹੈਗੀ, ਮੈਂ ਉਹ ਲੱਭਦਾ ਕਹਿੰਦਾ। ਪਰ ਇਹ ਹੈ।
ਤੇ ਸ਼ਿਵ ਉਹ ਤਸਵੀਰ ਬਣਾਉਂਦਾ ਬਣਾਉਂਦਾ ਕੀ ਕੁਛ ਦੇ ਗਿਆ।
ਹਾਂ, ਇਹੀ ਹੈ, ਇੱਕ ਇਹ ਖੋਜ ਵੀ ਹੈ ਕਿ ਤੁਸੀਂ ਆਪਣੇ ਲਈ ਕਈ ਵਾਰੀ ਕੁਛ ਕਰ ਰਹੇ ਹੁੰਦੇ ਹੋ।
ਹੂੰ। <laughs>
ਵੀ ਜਿਵੇਂ ਮੈਂ ਮੈਂ ਘਰੋਂ ਰਿਜ਼ਕ ਦੀ ਖਾਤਰ ਚੱਲਿਆ ਸੀ, ਹੈ ਨਾ, ਵੀ ਜਿਵੇਂ ਆਪਣੇ ਪਿੰਡਾਂ 'ਚ ਕੀ ਹੁੰਦਾ ਹੈ, ਆਮ ਤੌਰ 'ਤੇ ਇੱਕੋ ਹੀ ਖਿਆਲ ਹੁੰਦਾ ਵੀ ਮੁੰਡੇ ਫੌਜ 'ਚ ਭਰਤੀ ਹੋ ਜਾਣਗੇ।
ਹੂੰ। ਜੀ।
ਹਰੇਕ ਪਿੰਡ ਦੇ ਵਿੱਚ ਤੁਸੀਂ ਦੇਖਿਆ ਵੀ ਚੌਥੇ ਪੰਜਵੇਂ ਘਰ ਦਾ, ਹਰ ਤੀਜੇ ਘਰ ਦਾ ਮੁੰਡਾ ਆਰਮੀ 'ਚ ਹੋਊਗਾ।
ਹੂੰ।
ਤੇ ਚਲੋ ਜੀ ਕੋਈ ਨਾ ਕੋਈ, ਹੁਣ ਤਾਂ ਚਲੋ ਪੀ ਐਚ ਡੀਆਂ ਵੀ ਕਰ ਗਏ, ਚਲੋ ਪੜ੍ਹਾਈ ਵੀ ਅੱਗੇ ਪਹੁੰਚ ਹੋ ਗਈ ਸੀ, ਹੈ ਨਾ। ਬੰਦਾ ਆਪਣੇ ਲਈ ਕਰਦਾ, ਮੈਂ ਰਿਜ਼ਕ ਦੀ ਖਾਤਰ ਘਰੋਂ ਚੱਲਿਆ, ਹੈ ਨਾ।
ਹੂੰ।
ਮੈਨੂੰ ਇਹ ਸੀ ਵੀ ਯਾਰ ਵੀ ਇੱਕ ਛੋਟਾ ਜਿਹਾ ਘਰ ਚਲਾਉਣ ਦੇ ਲਈ ਵੀ ਤੁਸੀਂ ਇੱਕ ਘਰ ਬਣਾਉਣਾ ਹੈ, ਇੱਕ ਜਿਉਣਾ ਹੈ।
ਹੂੰ।
ਜਿਉਣ ਦੇ ਨਾਲ ਜਿਵੇਂ ਜਿਵੇਂ ਮੈਨੂੰ ਲਿਖਣ ਤੇ ਗਾਉਣ ਦਾ ਤੇ ਨਾਟਕ, ਮਤਲਬ ਨਿੱਕੀਆਂ ਨਿੱਕੀਆਂ ਕਲਾਵਾਂ ਦਾ ਸ਼ੌਂਕ ਹੈ।
ਹੂੰ।
ਅੱਜ ਵੀ ਮੈਂ ਕੋਈ ਸਮਾਜ ਸੁਧਾਰਕ ਜਾਂ ਮੈਂ ਵਿਚਾਰਧਾਰਕ ਬੰਦਾ ਨਾ ਹੋ ਕੇ ਮੈਨੂੰ ਨਿੱਕੀਆਂ ਨਿੱਕੀਆਂ ਗੱਲਾਂ ਕ੍ਰੀਏਟ ਕਰਨ 'ਚ ਸਵਾਦ ਆਉਂਦਾ ਵੀ ਚਾਹੇ ਥੋੜ੍ਹੀ ਸਬਜ਼ੀ ਬੀਜ ਲਾਂ, ਚਾਹੇ ਛੋਟੀ ਜਿਹੀ ਕਵਿਤਾ ਲਿਖ ਲਾਂ, ਛੋਟਾ ਜਿਹਾ ਕੁਛ ਵੀ ਕਰਾਂ, ਮੈਥੋਂ ਰਹਿ ਨਹੀਂ ਹੁੰਦਾ ਹੈਗਾ।
ਹੂੰ। ਹੂੰ।
ਤਾਂ ਮੇਰੇ ਅੰਦਰ ਸਵਾਲ ਹੁੰਦਾ ਸੀ ਵੀ ਯਾਰ ਇੱਕ ਛੋਟੀ ਜਿਹੀ ਜ਼ਿੰਦਗੀ ਜਿਉਣ ਲਈ ਕਿੰਨੀ ਜਦੋਜਹਿਦ ਕਰਨੀ ਪੈਂਦੀ। ਅਸੀਂ ਫਸਲ ਬੀਜਦੇ ਹਾਂ, ਫਸਲ ਮੰਡੀ 'ਚ ਲੈ ਕੇ ਜਾਂਦੇ ਹਾਂ, ਉੱਥੇ ਖੜ੍ਹੇ ਝਾਕੀ ਜਾਂਦੇ ਹਾਂ, ਇੱਕ ਬੰਦਾ ਆਉਂਦਾ, ਉਹ ਦੇਖਦਾ ਨਰਮੇ ਨੂੰ ਐਂ ਹਿਲਾ ਹਲੂ ਕੇ ਦੇਖਦਾ, ਵਿੱਚ ਹੱਥ ਪਾ ਕੇ ਉਹਦੇ ਵਿੱਚੋਂ ਇੱਕ ਕਾਣ ਜਿਹੀ ਕੱਢ ਲੈਂਦਾ, ਡੋਡੀਆਂ ਜਿਹੀ ਕੱਢ ਕੇ ਕਹਿੰਦਾ ਨਹੀਂ ਨਹੀਂ ਨਰਮਾ ਕਾਣ ਹੈ, ਸੁੱਟ ਦਿੰਦਾ ਪਾਸੇ, ਲਾ ਦਿਓ ਜੀ ਇੰਨਾ।
ਹੂੰ। ਹੂੰ।
ਜ਼ਿਮੀਂਦਾਰ ਖੜ੍ਹਾ ਝਾਕੀ ਜਾਂਦਾ ਵੀ ਉਹ ਬੋਲ ਕੇ ਚਲਾ ਜਾਂਦਾ, ਉਹ ਉਹ ਲਿਖ ਦਿੰਦੇ ਆ ਜੀ ਇੰਨਾ ਰੁਪਈਏ ਦਾ ਰੇਟ ਲੱਗੂਗਾ।
ਹੂੰ। ਹੂੰ।
ਇੱਕ ਆਉਂਦਾ, ਉਹ ਤੁਹਾਡੇ ਚੋਂ ਕਣਕ ਨੂੰ ਟੱਚ ਟੱਚ ਕਰਕੇ ਦੇਖਦਾ ਵੀ ਗਿੱਲੀ ਹੈ ਜੀ ਇਹ, ਇਹਨੂੰ ਦੁਬਾਰਾ ਹਿਲਾਓ ਜੀ। ਜ਼ਿਮੀਂਦਾਰ ਫਿਰ ਹਿਲਾਈ ਜਾਂਦਾ, ਹਿਲਾਈ ਜਾਂਦਾ, ਫਿਰ ਉਹ ਆੜ੍ਹਤੀਏ ਕੋਲੇ ਜਾਂਦਾ, ਆੜ੍ਹਤੀਏ ਹਿਸਾਬ ਲਾਉਂਦਾ, ਇੰਨੇ ਤਾਂ ਅਸੀਂ ਇੰਨੇ ਤੇਰੇ ਲਏ, ਇੰਨੇ ਦਿੱਤੇ, ਆਹ ਤੈਨੂੰ ਵਿਆਜ ਪਊਗੀ।
ਹੂੰ।
ਫਿਰ ਜਦੋਂ ਸਪਰੇਅ ਲੈਣ ਜਾਂਦੇ, ਨਾਲ ਇੱਕ ਧੱਕੇ ਨਾਲ ਬੋਰੀ ਨਾਲ ਚੁਕਾਉਂਦੇ, ਬਈ ਇਹ ਤਾਂ ਤੈਨੂੰ ਲੈਣੀ ਪੈਣੀ ਹੈ ਨਾਲ, ਉਹ ਉਹ ਕਿਉਂਕਿ ਆੜ੍ਹਤੀਏ ਦਾ ਕਰਜ਼ ਦੇਣਾ ਤਾਂ ਉਹਨੂੰ ਹੈਗਾ।
ਹੂੰ।
ਮੈਨੂੰ ਐਂ ਲੱਗਦਾ ਯਾਰ ਚਲੋ ਫਿਰ ਸੋਚਿਆ ਵੀ ਖੇਤੀਬਾੜੀ 'ਚ ਗੁਜ਼ਾਰਾ ਹੈ ਨਹੀਂ, ਵੀ ਚਲੋ ਟੀਚਿੰਗ ਲਾਈਨ 'ਚ ਚਲੇ ਜਾਂਦੇ ਹਾਂ।
ਹੂੰ।
ਚਲੋ ਫਿਰ ਉਹ ਯੂਨੀਵਰਸਿਟੀ 'ਚ ਉੱਥੇ ਕਾਲਜ ਦੇ ਵਿੱਚ ਨਾਟਕ ਕਰਦੇ ਸੀ, ਯੂਨੀਵਰਸਿਟੀ ਆ ਗਏ।
ਹੂੰ।
ਮੈਂ ਕਿਤਾਬਾਂ ਨਹੀਂ ਸੀ ਪੜ੍ਹਦਾ, ਐਮ ਫਿਲ ਕਰਨ ਤੱਕ ਮੈਂ ਕਿਤਾਬਾਂ ਨਹੀਂ ਸੀ ਪੜ੍ਹਦਾ, ਦੋ ਹਜ਼ਾਰ ਬਾਰਾਂ ਤੱਕ ਮੈਂ ਕਿਤਾਬਾਂ ਨਹੀਂ ਸੀ ਪੜ੍ਹਦਾ, ਸਿਰਫ ਨਾਟਕ ਐਜ਼ ਏ ਐਕਟਰ ਚਲੇ ਜਾਂਦੇ ਸੀ, ਨੁੱਕੜ ਨਾਟਕ ਕਰਕੇ ਆ ਜਾਂਦੇ ਗੁਰਚਰਨ ਬਾਈ ਨਾਲ। ਬਾਈ ਕਹਿੰਦੇ ਕਿਤਾਬਾਂ ਪੜ੍ਹਿਆ ਕਰੋ, ਕਦੇ ਕਦੇ ਇੱਕ ਅੱਧੀ ਕਹਾਣੀ ਪੜ੍ਹ ਲੈਂਦੇ।
ਹੂੰ।
ਕਿਤਾਬਾਂ ਕਦੋਂ ਪੜ੍ਹਨ ਲੱਗੇ?
ਹੂੰ।
ਮੈਂ ਇੱਕ ਕਾਲਜ ਦੇ ਵਿੱਚ ਮੇਰੀ ਜਦੋਂ ਮੈਂ ਪੜ੍ਹਾਉਣ ਲੱਗਿਆ, ਅੱਠ ਕੁ ਮਹੀਨੇ ਪੜ੍ਹਾਇਆ, ਮੇਰੀ ਦਸ ਹਜ਼ਾਰ ਰੁਪਏ ਤਨਖਾਹ, ਐਮ ਫਿਲ ਦੀ ਮੇਰੀ ਡਿਗਰੀ, ਦਸ ਹਜ਼ਾਰ ਰੁਪਏ ਮੇਰੀ ਤਨਖਾਹ ਤੇ ਬਾਰਾਂ ਸੌ ਰੁਪਏ ਮੇਰੇ ਕਮਰੇ ਦਾ ਕਿਰਾਇਆ, ਗਿਆਰਾਂ ਸੌ ਰੁਪਏ ਮੇਰੀ ਰੋਟੀ ਦਾ ਖਰਚਾ, ਤੇ ਯੂਨੀਵਰਸਿਟੀ ਜਾਂ ਪਿੰਡ ਜਾਣਾ ਤਾਂ ਮਹੀਨੇ ਦੇ ਵਿੱਚ ਮੇਰੇ ਦੋ ਕੁ ਗੇੜਿਆਂ ਦਾ ਸੱਤ ਕੁ ਸੌ ਰੁਪਏ ਖਰਚਾ ਆ ਜਾਂਦਾ ਸੀ।
ਹੂੰ। ਹੂੰ।
ਮੈਂ ਤਿੰਨ ਹਜ਼ਾਰ ਰੁਪਏ, ਬੱਤੀ ਸੌ ਰੁਪਏ ਮੇਰਾ ਉਹਦੇ ਕਰਕੇ ਕਿਰਸ ਕਰਕੇ ਜਿਹਨੂੰ ਕਹਿ ਦਿੰਦੇ ਹੁੰਦੇ ਆ ਵੀ ਸਰਫਾ ਕਰਕੇ ਮੇਰੇ ਕੋਲੇ ਚੁਹੱਤਰ ਕੁ ਸੌ ਰੁਪਈਆ ਬਚਦਾ। ਮੰਮੀ ਕਹਿੰਦੀ ਵੀ ਵਾਸ਼ਿੰਗ ਮਸ਼ੀਨ ਲੈਣੀ ਹੈ ਤੇ ਮੇਰੀਆਂ ਮਤਲਬ ਮੈਥੋਂ ਕੰਮ ਨਹੀਂ ਹੁੰਦਾ, ਮੈਂ ਬਿਮਾਰ ਰਹਿੰਦੀ ਹਾਂ। ਮੈਨੂੰ ਪਤਾ ਮੈਂ ਸੱਤ ਮਹੀਨਿਆਂ ਦੀ ਤਨਖਾਹ ਦੇ ਵਿੱਚ ਥੋੜ੍ਹੇ ਥੋੜ੍ਹੇ ਕਰਕੇ ਕਿਸੇ ਢੰਗ ਨਾਲ ਮੈਂ ਜਦੋਂ ਵਾਸ਼ਿੰਗ ਮਸ਼ੀਨ ਲੈ ਕੇ ਦਿੱਤੀ, ਮੈਨੂੰ ਇਹ ਲੱਗਾ ਯਾਰ ਮੈਂ ਐਮ ਫਿਲ ਵੀ ਕਰ ਗਿਆ, ਮੈਂ ਕਾਬਿਲ ਬੰਦਾ, ਐਮ ਫਿਲ ਕਰਕੇ ਕਰਨ ਤੋਂ ਬਾਅਦ ਵੀ ਮੇਰੀ ਦਸ ਹਜ਼ਾਰ ਰੁਪਏ ਤਨਖਾਹ ਹੈ ਤੇ ਮੈਂ ਇੱਕ ਆਪਦਾ ਗੁਜ਼ਾਰਾ ਨਹੀਂ ਕਰ ਸਕਦਾ ਹੈਗਾ।
ਹੂੰ। ਹੂੰ।
ਉਸ ਤੋਂ ਬਾਅਦ ਮੈਂ ਕਿਤਾਬਾਂ ਪੜ੍ਹਨੀਆਂ ਸ਼ੁਰੂ ਕੀਤੀਆਂ। ਜਦੋਂ ਮੈਂ ਉੱਥੇ ਰਹਿੰਦਾ ਸੀ, ਮੈਂ ਫ੍ਰੀ ਹੁੰਦਾ ਸੀ ਮੁਕਤਸਰ, ਮੇਰੇ ਕੋਲ ਟਾਈਮ ਹੁੰਦਾ ਸੀ, ਤਾਂ ਮੈਂ ਉੱਥੇ ਅਸਲੀ ਇਨਸਾਨ ਦੀ ਕਹਾਣੀ ਪਹਿਲੀਆਂ ਕਿਤਾਬਾਂ 'ਚੋਂ ਪੜ੍ਹੀ।
ਹੂੰ। ਵਾਰਿਸ ਪਲੇ ਵੀ।
ਮਤਲਬ ਉਸ ਤੋਂ ਉਦੋਂ ਹੀ ਮੈਂ ਨਾਟਕ ਲਿਖਿਆ, ਅੰਨਦਾਤਾ, ਅਸੀਂ ਅੰਨਦਾਤਾ ਹੁੰਦੇ ਹਾਂ।
ਹੂੰ।
ਉਹਨਾਂ ਦਿਨਾਂ 'ਚ ਮੈਂ ਉੱਥੇ ਬਹਿ ਕੇ ਨਾਟਕ ਲਿਖਿਆ ਕਾਲਜ ਦੇ ਉੱਥੇ, ਜਿੱਥੇ ਮੈਂ ਰੂਮ ਕਿਰਾਏ 'ਤੇ ਲਿਆ ਸੀ।
ਹੂੰ। ਹੂੰ। ਹੂੰ।
ਜੇ ਮੇਰੇ ਕੋਲੇ ਇਹ ਸਵਾਲ ਨਾ ਹੁੰਦੇ, ਮੈਂ ਆਪਣੇ ਰਿਜ਼ਕ ਲਈ ਘਰੋਂ ਤੁਰਿਆ ਸੀ, ਮੈਨੂੰ ਸੀ ਕਿ ਮੈਨੂੰ ਆਪਦੀ ਨੌਕਰੀ ਚਾਹੀਦੀ, ਹੋਰ ਕੁਝ ਨਹੀਂ ਚਾਹੀਦਾ।
ਹੂੰ
ਉਸ ਤੋਂ ਬਾਅਦ ਫਿਰ ਮੈਂ ਨੌਕਰੀ ਛੱਡਤੀ। ਮੈਂ ਸੋਚਿਆ ਵੀ ਯਾਰ ਠੀਕ ਹੈ, ਮੈਨੂੰ ਕੋਲ ਰੋਟੀ ਵੀ ਚਾਹੀਦੀ, ਚਲੋ ਠੀਕ ਹੈ। ਵਾਈਫ ਮੈਨੇ ਉਹ ਬੈਂਕ 'ਚ ਜੋਬ ਕਰਦੀ ਸੀ, ਅਸੀਂ ਤੈਅ ਕਰ ਲਿਆ ਵੀ ਉਹ ਕਹਿੰਦੀ ਮੈਂ ਨੌਕਰੀ ਕਰੂੰਗੀ, ਕੋਈ ਚੱਕਰ ਨਹੀਂ, ਆਪਾਂ ਛੋਟੇ ਜਿਹੇ ਘਰ 'ਚ ਵੀ ਰਹਿ ਲਾਂਗੇ। ਪਰ ਆਪਾਂ ਮੈਨੂੰ ਇਹ ਪਤਾ ਲੱਗਿਆ ਵੀ ਮੈਂ ਆਰਟ ਤੋਂ ਬਿਨਾਂ ਜੀ ਨਹੀਂ ਸਕਦਾ ਹੈਗਾ। ਵੀ ਮੇਰਾ ਸੁਪਨਾ ਇਹ ਵੀ ਮੈਂ ਕੁਛ ਨਾ ਕੁਛ, ਮੇਰੇ ਅੰਦਰ ਜਿਹੜੇ ਸਵਾਲ ਨੇ, ਉਹ ਕਿਸਾਨੀ ਦੇ ਨਾਟਕ ਕੀਤਾ, ਫਿਰ ਤੈਂ ਕੀ ਦਰਦ ਨਾ ਕੀਤਾ, ਜਿਹੜੀ ਹਮੀਰਗੜ੍ਹ ਘਟਨਾ ਹੋਈ ਮਜ਼ਦੂਰਾਂ ਤੇ ਜਿਹੜਾ ਹੋਇਆ, ਅੱਜ ਵੀ ਹੁਣ ਚੱਲੀ ਜਾਂਦਾ ਹਨਾ।
ਹੂੰ ਹੂੰ ਬਿਲਕੁਲ। ਹੂੰ ਸੋਲੋ ਨਾਟਕ ਸੀ।
ਹਾਂ, ਸੋਲੋ ਪਲੇ ਕੀਤਾ।
ਹੂੰ
ਅੱਜ ਵੀ ਮੇਰੇ ਸਵਾਲ ਨੇ, ਹਾਲਾਂਕਿ ਮੈਂ ਫਿਲਮਾਂ 'ਚ ਕੰਮ ਕਰਦਾ, ਸਿਨੇਮੇ 'ਚ ਕੰਮ ਕਰਦਾ, ਉਹ ਮੇਰਾ ਰਿਜ਼ਕ ਹੈ, ਪਰ ਦੁਨੀਆ ਦੇ ਮੇਰੇ ਅੱਜ ਵੀ ਸਵਾਲ ਨੇ ਕਿ ਯਾਰ ਕਿਸੇ ਵੀ ਮੁਲਕ ਦੇ ਵਿੱਚ ਚਲੇ ਜਾਓ ਤੁਸੀਂ, ਨੱਬੇ ਪਰਸੈਂਟ ਲੋਕ ਸਿਰਫ ਇੱਕ ਸਰਵਾਈਵਲ ਦੀ ਖਾਤਰ।
ਹੂੰ
ਮੈਂ ਇੰਗਲੈਂਡ ਦੇ ਵਿੱਚ ਜਦੋਂ ਅਸੀਂ ਗਏ ਤਾਂ ਉੱਥੇ ਮੈਨੂੰ ਪਤਾ, ਮੈਨੂੰ ਆਪਾਂ ਨੂੰ ਐਂ ਲੱਗਦਾ ਕਿ ਉੱਥੇ ਅਮੀਰ ਲੋਕ ਨੇ।
ਹੂੰ
ਇੱਕ ਬੰਦਾ ਆਇਆ ਜਿਹੜੇ ਮੈਂ ਹੋਟਲ 'ਚ ਅਸੀਂ ਕਿਰਾਏ 'ਤੇ ਰਹਿੰਦੇ ਸੀ, ਤਾਂ ਉਹ ਆਇਆ ਛੇਤੀ ਛੇਤੀ, ਉਹ ਬਾਥਰੂਮ ਯੂਜ਼ ਕਰਦਾ ਸੀ। ਉਹ ਕਹਿੰਦਾ ਮੈਂ ਉਹ ਮੈਨੂੰ ਕਹਿੰਦਾ ਵੀ ਤੂੰ ਉਮੀਦ ਕਰ ਸਕਦਾ ਵੀ ਇਹ ਬੰਦਾ, ਤੂੰ ਸੋਚ ਸਕਦਾ ਵੀ ਕਿਉਂ ਆਉਂਦਾ ਹੈ? ਮੈਂ ਕਿਵੇਂ?
ਹੂੰ
ਕਹਿੰਦਾ ਇਹਦੇ ਕੋਲ ਬਾਥਰੂਮ ਨਹੀਂ ਹੈਗਾ, ਇਹ ਬਾਹਰ ਕਿਤੇ ਸੌਂਦਾ, ਇੱਥੇ ਮੇਰੇ ਹੋਟਲ 'ਚ ਇਹਨੂੰ ਕੋਈ ਬਾਥਰੂਮ ਯੂਜ਼ ਨਹੀਂ ਕਰਨ ਦਿੰਦਾ, ਪਰ ਮੈਂ ਇਹਨੂੰ ਆਖਿਆ ਵੀ ਚੱਲ ਯਾਰ ਯੂਜ਼ ਕਰ ਲਾ।
ਹੂੰ
ਉਹ ਬਾਥਰੂਮ ਯੂਜ਼ ਕਰਕੇ ਤੇ ਫਿਰ ਚਲਾ ਜਾਂਦਾ ਹੈ ਤੇ ਉਹ ਫਿਰ ਉਹ ਕੰਮ ਤੇ ਜਾਂਦਾ ਹੈ।
ਹੂੰ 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 ਹੂੰ
ਹੁਣ ਤੁਸੀਂ ਇਹ ਸੋਚੋ ਵੀ ਸਾਰੇ ਲੋਕ ਆਪਣੀ, ਇੰਨੇ ਪਰਸੈਂਟ ਲੋਕ ਆਪਣੀ ਜ਼ਿੰਦਗੀ ਦੀ ਇੱਕ ਤਸਵੀਰ ਬਣਾਉਣ ਖਾਤਰ ਕਿੱਥੋਂ ਕਿੱਥੋਂ ਤੱਕ ਜਾਂਦੇ ਹੈ, ਉਹ ਫਿਰ ਉਹਦੇ ਕਹਿਣ ਨੂੰ ਉਹ ਤਸਵੀਰ ਬਣਦੀ ਨਹੀਂ ਹੈਗੀ।
ਹੂੰ
ਫਿਰ ਤੁਹਾਡੇ ਕੋਲ ਲੈ ਦੇ ਕੇ ਸਵਾਲ ਵੱਜ ਜਾਂਦੇ, ਫਿਰ ਉਹ ਸਵਾਲ ਕਿਵੇਂ ਨਿਕਲਦੇ ਆ?
ਹੂੰ
ਫਿਰ ਤੁਸੀਂ ਕਵਿਤਾ ਲਿਖਦੇ ਹੋ, ਜਾਂ ਫਿਰ ਤੁਸੀਂ ਫਿਰ ਕੀ ਕਰਦੇ ਹੋ, ਫਿਰ ਉਹ ਤੁਸੀਂ ਬੋਲਦੇ ਹੋ, ਜਾਂ ਤੁਸੀਂ ਤੁਸੀਂ ਐਕਟਿਵਿਸਟ ਬਣ ਜਾਂਦੇ ਹੋ, ਜਾਂ ਤੁਸੀਂ ਸ਼ਾਇਰ ਬਣ ਜਾਂਦੇ ਹੋ, ਜਾਂ ਤੁਸੀਂ ਫਿਲਮ ਮੇਕਰ ਬਣ ਜਾਂਦੇ ਹੋ।
ਹੂੰ
ਬੇਸਿਕਲੀ ਕਲਾਵਾਂ ਦਾ ਮਕਸਦ ਤਾਂ ਇਹੀ ਹੈ ਨਾ ਵੀ ਤੁਹਾਡੇ ਇੱਥੇ ਸੀਨੇ 'ਚ ਕੋਈ ਆਵਾਜ਼ ਅਟਕ ਗਈ, ਹੁਣ ਉਹ ਕਿਸੇ ਢੰਗ ਨਾਲ ਤੁਸੀਂ ਆਵਾਜ਼ ਕੱਢਣੀ ਹੈ। ਉਹ ਉਹ ਚੀਕ ਬੁਲਬੁਲੀ ਕਵਿਤਾ ਸੀ ਵੀ ਮੇਰੇ ਅੰਦਰ ਇੱਕ ਰੁਕੀ ਹੋਈ ਚੀਕ ਹੈ ਵੀ ਮੈਂ ਉਹਨੂੰ ਉਹਨੂੰ ਬਾਹਰ ਕੱਢਣਾ ਹੈ, ਹਨਾ।
ਹੂੰ ਹੂੰ
ਤਾਂ ਹਰੇਕ ਸਾਰੀ ਦੁਨੀਆ ਦੀ ਜਿਹੜੀ ਜੰਗ ਆ ਉਹੀ ਹੈ ਕਿ ਹਰ ਬੰਦੇ ਨੂੰ ਉਹ ਅਧਿਕਾਰ ਮਿਲੇ ਕਿ ਯਾਰ ਉਹ ਆਪਣੀ ਜ਼ਿੰਦਗੀ ਦੀ ਇੱਕ ਸੋਹਣੀ ਜਿਹੀ ਤਸਵੀਰ ਬਣਾ ਸਕਦਾ ਹੋਵੇ ਤੇ ਉਹਨੂੰ ਜੀ ਸਕਦਾ ਹੋਵੇ ਆਪਣੀ ਮਰਜ਼ੀ ਨਾਲ।
ਹੂੰ।
ਇਹ ਇਹੀ ਲੜਾਈ ਹੈ ਮੈਨੂੰ ਲੱਗਦਾ।